ਅਸਲਾਮੁ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ ਰਣਜੀਤ Dhadrianwale ਆਪਣੀ ਸਾਰੀ ਜ਼ਿੰਦਗੀ ਹੁਣ ਜੇਲ੍ਹ 'ਚ ਗੁਜ਼ਾਰਨਗੇ। ਕੀ ਇਹ ਗੱਲ ਸਪਸ਼ਟ ਹੈਗੀ ਹੈ ਜਾਂ ਇਹਦੇ ਵਿੱਚ ਹਜੇ ਕੋਈ ਪਹਿਲੂ ਸਾਹਮਣੇ ਆਉਣ ਵਾਲੇ ਹੈਗੇ ਆ? ਕੀ ਸੱਚਾਈ ਹੈਗੀ ਹੈ? ਬਾਬਾ ਰਣਜੀਤ Dhadrianwale ਆਪ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ ਔਰ ਇਸ ਤੇ ਗੱਲਬਾਤ ਵੀ ਕਰਨ ਦੇ ਹੈਗੇ ਨੇ। ਸਾਰੇ ਮੁੱਦੇ ਇਹਦੇ ਮੁਤਲਕ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਬਹੁਤ ਵਧੀਆ ਵੀਡੀਓ ਹੈ, ਅਸੀਂ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਨਹੀਂ ਹੈ, ਇਹਸਾਨ ਹੈ। ਸ਼ਰਮ ਵਾਲੀ ਗੱਲ ਹੈ ਕਿ ਜਦੋਂ ਲੋਕ ਇਹੋ ਜਿਹਾ ਪ੍ਰਚਾਰ ਕਰਦੇ ਨੇ ਤਾਂ ਉਸ ਤੋਂ ਬਾਅਦ ਕੁਕਰਮ ਕਰਦੇ ਨੇ। ਦੋਸ਼ ਲੱਗਦੇ ਨੇ ਇੱਕ ਪਰਿਵਾਰ ਦੇ ਵੱਲੋਂ ਕਿ ਉਹਨਾਂ ਦੀ ਧੀ ਰਾਣੀ ਦੇ ਨਾਲ ਇਹਨੇ ਇੱਕ ਕਰਮ ਕੀਤਾ ਤੇ ਉਸ ਨੂੰ ਜ਼ਹਿਰ ਦੇ ਕੇ ਉਸ ਦਾ ਕਤਲ ਕੀਤਾ। ਆਓ ਸੁਣਦੇ ਹਾਂ ਰਣਜੀਤ Dhadrianwale ਇਸ ਬੱਚੂ ਦੀ ਕਰਤੂਤ, ਔਰ ਸ਼ਰਮ ਨਾਲ ਸਿਰ ਝੁਕ ਗਿਆ ਜਿਹੜੇ ਲੋਕ ਇਹਨੂੰ ਪੂਜਦੇ ਸੀ, ਜਿਹੜੇ ਲੋਕ ਇਹਦੇ ਪੈਰੀਂ ਹੱਥ ਲਾਉਂਦੇ ਸੀ।
ਹਾਂਜੀ।
ਸੁਣੋ ਬੜੇ ਧਿਆਨ ਨਾਲ ਕਿ ਤੁਸੀਂ ਇਹਨੂੰ ਘਰ ਆਪਣੇ ਵਾੜੋਗੇ? ਸ਼ਰਮ ਵਾਲੀ ਗੱਲ ਹੈ ਇਸ ਵਿਅਕਤੀ ਵਾਸਤੇ। ਆਓ ਸੁਣਦੇ ਹਾਂ ਇਸ ਬੜੀ ਹੀ ਦੁਖਦਾਈ ਖਬਰ ਨੂੰ। ਜੀ ਜਸਬੀਰ ਜੀ।
ਵੈਸੇ ਦੇਸ਼ ਦਾ ਹਾਲ ਕੀ ਦੇਖੀਏ ਕਿ ਬਹੁਤ ਸਾਰੇ ਬਾਬੇ ਪਹਿਲੇ ਹੀ ਜੇਲ੍ਹਾਂ ਦੇ ਵਿੱਚ ਬੰਦ ਹੈ। ਰਾਮ ਰਹੀਮ ਹੋ ਗਿਆ, ਬਾਪੂ ਆਸਾਰਾਮ ਹੋ ਗਿਆ, ਇੱਕ ਰਾਮਪਾਲ ਹੈ, ਉਹ ਵੀ ਬੰਦ ਹੈ। ਸੋ ਇਹਨਾਂ ਨੇ ਕੁਛ ਇਹੋ ਜਿਹੇ ਕਰਮ ਕੀਤੇ ਤੇ ਉਸ ਤੋਂ ਬਾਅਦ ਕੁਕਰਮ ਕਹਾਂਗੇ ਆਪਾਂ, ਤੇ ਉਸ ਤੋਂ ਬਾਅਦ ਕਿਵੇਂ ਕਿੰਨੇ ਕਿੰਨੇ ਸਾਲਾਂ ਬਾਅਦ ਜਿਹੜੀਆਂ ਗੱਲਾਂ ਜਿਹੜੀਆਂ ਬਾਹਰ ਨਿਕਲੀਆਂ। ਹੁਣ ਇਹ ਜਿਹੜਾ ਕੇਸ ਹੈ ਭਾਈ Ranjit singh dhadrian wale ਦਾ, ਇਹ ਤੁਹਾਨੂੰ ਗੂਗਲ ਤੇ PTC News 'ਚ ਮਿਲੇਗਾ ਸਾਰਾ ਕੇਸ। ਇਹਦੇ 'ਚ ਕੀ ਹੈ ਕਿ ਪਟਿਆਲਾ ਡੇਰੇ ਦੇ ਵਿੱਚ ਸਾਲ 2012 ਦੇ ਵਿੱਚ ਜਬਰ ਜਨਾਹ ਕੀਤਾ ਲੜਕੀ ਨਾਲ ਤੇ ਫਿਰ ਉਹਦੀ ਹੱਤਿਆ ਹੋਈ।
ਓ my God, come on baby, oh my God, ਰਣਜੀਤ ਬੱਚੂ, ਸ਼ਰਮ ਵਾਲੀ ਗੱਲ ਹੈ ਤੇਰੇ ਵਾਸਤੇ।
ਉਹਦਾ ਭਰਾ ਜਿਹੜਾ ਲੜਕੀ, ਹਾਂਜੀ, ਸਿਰਫ ਮਤਲਬ ਸੇਮ ਮੈਨੂੰ ਤਾਂ ਹਾਂ ਰਾਮ ਰਹੀਮ ਵਰਗਾ ਕੇਸ ਲੱਗ ਰਿਹਾ ਸਾਰਾ, ਕਿਉਂਕਿ ਉਹਦਾ ਜਿਹੜਾ ਭਰਾ ਹੈ ਲੜਕਾ, ਉਹਦਾ ਨਾਮ ਹੈ ਸਾਹਿਬ ਸਿੰਘ, ਉਹ ਹੈਗਾ ਮਾਜਰੀ ਸਮਾਣਾ ਪਟਿਆਲਾ ਦਾ ਰਹਿਣ ਵਾਲਾ।
ਓ ਮਾਈ ਗॉड,
ਤੇ ਉਹਨੇ ਹਾਈ ਕੋਰਟ ਦਾ ਜਦੋਂ ਹੁਣ ਦਰਵਾਜ਼ਾ ਸਾਰੇ ਮਾਮਲੇ ਦਾ ਖੜਕਾਇਆ ਹੈ ਤੇ ਹਾਈ ਕੋਰਟ ਨੇ ਅੱਜ ਪਟਿਆਲਾ ਦੇ SSP ਤੋਂ ਜਵਾਬ ਮੰਗਿਆ ਸਾਰਾ। ਪਟਿਆਲਾ ਇਸ ਭਰਾ ਨੇ ਪਟੀਸ਼ਨ ਦਾਇਰ ਕਰਕੇ ਕਿਹਾ ਸੀ ਕਿ ਜਿਹੜੀ ਮਾਮਲੇ ਦੀ ਜਾਂਚ ਹੈ ਸੀਨੀਅਰ IPS ਦੀ ਅਗਵਾਈ ਵਿੱਚ CBI ਕਰੇ ਜਾਂ SIT ਜਿਹੜੀ ਹੈ ਗਠਨ ਕੀਤੀ ਜਾਏ, ਸਾਰਾ ਮਾਮਲਾ ਜਿਹੜਾ ਇਹਨੂੰ ਦੁਬਾਰਾ ਤੋਂ ਘੋਖਿਆ ਜਾਏ। ਉਹਨੇ ਇਹ ਦੋਸ਼ ਲਾਇਆ ਆਪਣੀ ਪਟੀਸ਼ਨ ਦੇ ਵਿੱਚ ਕਿ 22 ਅਪ੍ਰੈਲ 2012 ਨੂੰ ਭਾਈ Ranjit singh dhadrian wale ਦੇ ਡੇਰੇ ਵਿੱਚ ਉਸਦੀ ਭੈਣ ਦੇ ਨਾਲ ਜਬਰ ਜਨਾਹ ਕਰਕੇ ਉਸਦਾ ਕੋਈ ਜ਼ਹਿਰੀਲਾ ਪਦਾਰਥ ਦੇ ਕੇ ਕਤਲ ਕੀਤਾ ਗਿਆ। ਪਟੀਸ਼ਨ ਕਰਤਾ ਨੇ ਕਿਹਾ ਕਿ ਉਹ ਭੈਣ ਉਹਦੀ ਧਾਰਮਿਕ ਲੜਕੀ ਸੀ ਜੋ ਭਾਈ ਰਣਜੀਤ ਸਿੰਘ ਢੱਡਰੀਆਂ ਦੀ ਚੇਲੀ ਸੀ, ਉਹਦੇ ਪਿੱਛੇ ਲੱਗੀ ਹੋਈ ਸੀ। 2002 ਦੇ ਵਿੱਚ ਉਹਦਾ ਕਹਿਣਾ ਕਿ ਉਹ ਅੱਲ੍ਹੜ ਉਮਰ ਦੀ ਸੀ ਤੇ ਉਹ ਨਿਯਮਤ ਰੂਪ ਦੇ ਉੱਤੇ ਧਾਰਮਿਕ ਸੇਵਾਵਾਂ ਲਈ ਉਸ ਡੇਰੇ ਵਿੱਚ ਜਾਂਦੀ ਸੀ ਜੋ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਡੇਰਾ ਹੈ।
ਸੋ ਉਸ ਦੇ ਕਤਲ ਤੋਂ ਕੁਝ ਦਿਨ ਪਹਿਲਾਂ ਉਸ ਦੀ ਭੈਣ ਨੂੰ Ranjit singh dhadrian wale ਦੀ ਅਸਲੀਅਤ ਦਾ ਪਤਾ ਲੱਗਿਆ ਤੇ ਉਹਨੂੰ ਲੱਗਿਆ ਕਿ ਡੇਰੇ ਦੇ ਵਿੱਚ ਕਈ ਮਹਿਲਾ ਸ਼ਰਧਾਲੂਆਂ ਨੂੰ ਪ੍ਰਭਾਵਿਤ ਕਰਦਾ ਹੈ ਤੇ ਉਹਨਾਂ ਦਾ ਜਿਨਸੀ ਸ਼ੋਸ਼ਣ ਕਰਦਾ ਹੈ। ਤੇ ਇਸ ਤੋਂ ਬਾਅਦ ਉਸ ਦੀ ਭੈਣ ਨੇ ਆਪਣੇ ਮਾਪਿਆਂ ਨੂੰ ਤੇ ਪੁਲਿਸ ਨੂੰ ਸੂਚਿਤ ਕਰਨ ਦੀ ਗੱਲ ਕੀਤੀ ਤੇ Ranjit singh dhadrian wale ਨੇ ਇਹਦਾ ਵਿਰੋਧ ਕੀਤਾ ਤੇ ਧਮਕੀ ਦਿੱਤੀ ਕਿ ਜੇ ਤੂੰ ਬਾਹਰ ਦੱਸਿਆ ਤੇ ਫਿਰ ਤੈਨੂੰ ਨੁਕਸਾਨ ਪਹੁੰਚਾਇਆ ਜਾਏਗਾ। ਉਹਨੇ ਇਹ ਵੀ ਕਿਹਾ ਕਿ ਕਈ ਕੁੜੀਆਂ ਦੇ ਨਾਲ ਇਹਨੇ ਜਬਰ ਜਨਾਹ ਕੀਤਾ ਔਰ ਇਸ ਤੋਂ ਬਾਅਦ ਉਸ ਦੀ ਭੈਣ ਨੂੰ ਜ਼ਹਿਰ ਦੇ ਕੇ ਡੇਰੇ ਦੇ ਵਿੱਚ ਹੀ ਜਿਹੜਾ ਉਹ ਜ਼ਹਿਰੀਲਾ ਪਦਾਰਥ ਦੇ ਕੇ ਮਾਰਿਆ ਗਿਆ। ਸੋ 22 ਅਪ੍ਰੈਲ 2012 ਦੀ ਦੁਪਹਿਰ ਨੂੰ ਉਹ ਗੁਰਦੁਆਰਾ ਸਾਹਿਬ ਤੋਂ ਡੇਰੇ ਵਿੱਚ ਹਾਜ਼ਰੀ ਭਰਨ ਅਤੇ ਬਾਬੇ ਨਾਲ ਮਾਮਲਾ ਸੁਲਝਾਉਣ ਦਾ ਫੋਨ ਆਇਆ, ਜਿਸ ਤੇ ਉੱਥੇ ਗਿਆ। ਜਦੋਂ ਡੇਰੇ ਪਹੁੰਚੀ ਤਾਂ ਉਸਨੇ ਆਪਣੇ ਫੋਨ ਕਰਕੇ ਘਰ ਗੱਲ ਦੱਸੀ। ਬਾਬੇ ਨੇ ਉਸਨੂੰ ਜ਼ਹਿਰ ਦੇ ਦਿੱਤਾ ਹੈ। ਇਸ ਤੋਂ ਬਾਅਦ ਉਸਦੀ ਭੈਣ ਦੀ ਮੌਤ ਹੋ ਗਈ। Dhadrianwale ਦੇ ਪੈਰੋਕਾਰਾਂ ਨੇ ਪਟੀਸ਼ਨਕਰਤਾ ਨੂੰ ਧਮਕੀ ਦਿੱਤੀ ਸੀ ਉਹ ਜਗ੍ਹਾ ਛੱਡ ਕੇ ਚਲੇ ਜਾਣ, ਨਹੀਂ ਤਾਂ ਪਟੀਸ਼ਨਕਰਤਾ ਦੇ ਪੂਰੇ ਪਰਿਵਾਰ ਨੂੰ ਮਾਰ ਦੇਣਗੇ। ਦਰਖਾਸਤਕਰਤਾ ਨੂੰ ਆਪਣੇ ਪਰਿਵਾਰ ਨੂੰ ਬਚਾਉਣ ਲਈ ਸ਼ਹਿਰ ਛੱਡ ਕੇ ਭੱਜਣਾ ਪਿਆ ਤੇ ਉਦੋਂ ਤੋਂ ਹੀ ਉਹ ਇੱਥੋਂ ਦੂਰ ਰਹਿ ਰਿਹਾ, ਅਣਪਛਾਤੇ ਸਥਾਨਾਂ ਤੇ ਛੁਪ ਕੇ ਰਹਿ ਰਿਹਾ। ਤੇ ਇਸ ਕਤਲ ਦੇ ਮਾਮਲੇ ਦੇ ਵਿੱਚ ਉਸ ਦਾ ਕਹਿਣਾ ਹੈ ਕਿ ਇਹ ਦਰਖਾਸਤ ਕਈ ਵਾਰ ਥਾਣਾ ਪਸਿਆਣਾ ਪਟਿਆਲਾ ਦੇ ਵਿੱਚ ਹੀ ਉੱਥੇ ਦਿੱਤੀ ਗਈ ਹੈ ਤੇ ਉਸਦੀ ਭੈਣ ਨੇ ਪੁਲਿਸ ਅਧਿਕਾਰੀਆਂ ਨਾਲ ਉਦੋਂ ਕੋਸ਼ਿਸ਼ ਵੀ ਕੀਤੀ ਸੀ ਸੰਪਰਕ ਕਰਨ ਦੀ, ਲੇਕਿਨ ਉਹਨੂੰ ਧਮਕੀਆਂ ਇੰਨੀਆਂ ਦਿੱਤੀਆਂ ਗਈਆਂ ਔਰ ਅਲਟੀਮੇਟਲੀ ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਹੁਣ ਹਾਈ ਕੋਰਟ ਨੇ ਜਿਹੜਾ ਪਟਿਆਲਾ ਦੇ SSP ਸਾਹਿਬ ਹੈ ਉਹਨਾਂ ਨੂੰ ਕਿਹਾ ਹੈ ਕਿ ਸਾਰੇ ਕੇਸ ਦੇ ਵਿੱਚ ਆਪਣਾ ਪੱਖ ਪੇਸ਼ ਕਰੋ।
ਸੋ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਕਿਸੇ ਸਮੇਂ ਵੀ Dhadriawala ਜੇਲ੍ਹ ਵਿੱਚ ਜਾਵੇਗਾ ਅਤੇ ਆਪਣੀ ਆਖਰੀ ਜ਼ਿੰਦਗੀ ਜਿਹੜੀ ਹੈ ਬਾਬਾ ਰਹੀਮ ਦੇ ਨਾਲ ਬਿਤਾਵੇਗਾ। ਔਰ ਕਿੰਨੀ ਸ਼ਰਮ ਵਾਲੀ ਗੱਲ ਹੈ ਉਹਨਾਂ ਲੋਕਾਂ ਵਾਸਤੇ ਜੋ ਢੱਡਰੀਆਂ ਵਾਲੇ ਨੂੰ ਘਰ
ਬਾਬਾ ਰਹੀਮ ਵੀ ਜੇਲ੍ਹ 'ਚ ਹੈ।
ਹਾਂ, ਉਹਦੇ ਤੇ ਰੇਪ ਦਾ ਕੇਸ।
ਵੜਦੇ ਸੀ ਤੇ ਇਹਦੇ ਪੈਰੀ ਹੱਥ ਲਾਉਂਦੇ ਸੀ। ਔਰ ਤੁਹਾਨੂੰ ਯਾਦ ਹੋਣਾ ਕਿ ਮੈਂ ਵੀ ਤੁਹਾਨੂੰ ਦੱਸਿਆ ਸੀ ਕਿ ਇੱਕ ਦਿਨ ਐਸੇ ਇਹਦੇ ਕੀਤੇ ਹੋਏ ਕੁਕਰਮ ਸਾਹਮਣੇ ਆਉਣਗੇ, ਕਿਉਂਕਿ ਜਿਹੜਾ ਵਿਅਕਤੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਝੂਠ ਬੋਲਦਾ, ਲੋਕਾਂ ਨੂੰ ਗਲਤ ਰਸਤੇ ਪਾਉਂਦਾ, ਗਲਤ ਸਿੱਖੀ ਦਾ ਪ੍ਰਚਾਰ ਕਰਦਾ, ਬਾਣੀ ਨਾਲ ਛੇੜਖਾਨੀ ਕਰਦਾ, ਉਹ ਜ਼ਰੂਰ ਇੱਕ ਦਿਨ ਅੜਿੱਕੇ ਵਿੱਚ ਆਉਂਦਾ। ਔਰ ਸ਼ਰਮ ਵਾਲੀ ਗੱਲ ਹੈ ਇਸ ਢੱਡਰੀਆਂ ਵਾਲੇ, ਸ਼ਰਮ, ਸ਼ੇਮ ਫਾਰ ਦਿਸ ਬੱਚੂ, ਸ਼ਰਮ ਚਾਹੀਦੀ ਆ। ਧਰਮ ਦੇ ਵਿੱਚ ਕੋਹੜ ਹੈ, ਤੈਨੂੰ ਦਸਤਾਰ ਜਿਹੜੀ ਹੈ ਲਾਹੁਣ ਦਾ ਪਹਿਨਣ ਦਾ ਤੈਨੂੰ ਹੱਕ ਨਹੀਂ ਹੈ। ਵੈਸੇ ਤੂੰ ਕੱਪੜੇ ਜਿਹੜੇ ਆ ਤੇਰੇ ਜਿਹੜੇ ਆ ਉਹ ਆਲਰੇਡੀ ਇੱਕ ਸੰਤਾਂ ਵਾਲੇ ਨਹੀਂ ਹੈ, ਤੂੰ ਇੱਕ ਡਰਾਮੇਬਾਜ਼ ਹੈ, ਸ਼ੇਮ ਫਾਰ you. ਔਰ ਹੁਣ ਕੋਰਟ ਵਿੱਚ ਕੇਸ ਚੱਲੇਗਾ ਤਾਂ ਇਸ ਨੂੰ ਜੇਲ੍ਹ ਯਾਤਰਾ ਕਰਨੀ ਪਵੇਗੀ। ਕੀ ਖਿਆਲ ਤੁਹਾਡਾ ਕਿ ਇਹੋ ਜਿਹੇ ਬੰਦੇ ਬਾਹਰ ਹੋਣੇ ਚਾਹੀਦੇ ਆ? ਔਰ ਜਿੰਨੇ ਵੀ ਤਕਰੀਬਨ ਇਹ ਸੰਤ ਮਹਾਂਪੁਰਸ਼ ਹੋਏ ਨੇ, ਜਿਨ੍ਹਾਂ ਨੇ ਵੱਡੇ ਵੱਡੇ ਮਹਿਲ ਡੇਰੇ ਵਸਾਏ ਨੇ, ਇਹਨਾਂ ਦੇ ਇਹੋ ਜਿਹੇ ਕੁਕਰਮ ਹਮੇਸ਼ਾ ਹੀ ਬਾਹਰ ਆਏ ਨੇ। ਤੇ ਹੁਣ ਵਾਰੀ ਆ ਇਹ ਢੱਡਰੀਆਂ ਵਾਲੇ ਦੀ ਅਤੇ ਕੋਰਟ ਵੱਲੋਂ ਹੁਕਮ ਹੋ ਚੁੱਕੇ ਨੇ ਐਸਐਸਪੀ ਸਾਹਿਬ ਨੂੰ ਇਸ ਕੇਸ ਦੇ ਸੰਬੰਧ ਵਿੱਚ। ਲੱਗਦਾ ਕਿ ਭਾਵੇਂ 12 ਸਾਲ ਦਾ ਸਮਾਂ ਹੋ ਚੁੱਕਾ ਹੈ ਤਾਂ ਰਾਮ ਰਹੀਮ ਕਿੰਨੇ ਸਾਲਾਂ ਬਾਅਦ ਜੇਲ੍ਹ ਗਿਆ ਸੀ। ਆਹ ਵੇਖ ਲਓ, ਇਹ ਸੰਤ ਹੈ, ਬਿੱਲੀ ਦਾ ਬਲੂੰਗੜਾ ਹੈ ਔਰ ਇਸ ਬਲੂੰਗੜੇ ਨੂੰ ਸ਼ਰਮ ਹੋਣਾ ਚਾਹੀਦਾ ਹੈ। ਸਾਡੇ ਧਰਮ ਦੇ ਵਿੱਚ ਉਹ ਧੀ ਰਾਣੀ, ਕਿਸੇ ਦੀ ਬੱਚੀ, ਜੋ ਕਿ ਕੁਝ ਬੱਚੇ ਇੰਨੇ ਦੇਖਿਆ ਜਾਵੇ ਕਿ ਬਾਣੀ ਦੇ ਵਿੱਚ ਲੀਨ ਹੋ ਜਾਂਦੇ ਨੇ, ਬਾਣੀ ਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਨੇ ਅਤੇ ਧਾਰਮਿਕ ਸਥਾਨ ਤੇ ਜਾਂਦੇ ਨੇ ਅਤੇ ਉਹਨਾਂ ਨਾਲ ਉਸ ਜਗ੍ਹਾ ਦੇ ਉੱਪਰ ਕੁਕਰਮ ਕੀਤਾ ਜਾਵੇ, ਰੇਪ ਕੀਤਾ ਜਾਵੇ, ਸ਼ਰਮ ਵਾਲੀ ਗੱਲ ਹੈ। ਇਹਨਾਂ ਵਾਸਤੇ ਸ਼ਰਮ ਚਾਹੀਦੀ ਹੈ ਜਿਨ੍ਹਾਂ ਲੋਕਾਂ ਨੇ ਕੀਤਾ ਹੈ। ਉਸ ਬੱਚੀ ਦਾ ਕਸੂਰ ਕੀ ਹੈ? Oh my God, very sad part, shame part this.
ਜੀ, ਅੱਗੇ ਇਦਾਂ ਹੀ ਕਾਲ ਕੰਟੀਨਿਊ ਕਰਦੇ, ਪਰ ਪੌਲ ਜੀ ਨੇ ਬਾਸੀ ਸਾਹਿਬ, ਉਹ ਕਹਿੰਦੇ ਕਾਬੂ ਨਹੀਂ ਹੋ ਰਹੀ।
ਹਾਂਜੀ।
ਹਾਂਜੀ, ਜ਼ਰੂਰੀ ਬੇਨਤੀ ਕਰਨ ਵਾਸਤੇ ਮੈਂ ਇਸ ਵੇਲੇ ਵੀਡੀਓ ਬਣਾ ਰਿਹਾ। ਕਾਫੀ ਸੰਗਤ ਦੇ ਫੋਨ ਆ ਰਹੇ ਆ ਤੇ ਇੱਕ News ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ ਚੈਨਲਾਂ ਦੇ ਉੱਤੇ। ਅਖੇ ਜੀ ਪਰਮੇਸ਼ਰ ਦਵਾਰ ਵਿੱਚ ਕਤਲ ਹੋ ਗਿਆ, ਪਰਮੇਸ਼ਰ ਦਵਾਰ ਵਿਵਾਦਾਂ 'ਚ ਘਿਰ ਗਿਆ। ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, 13 ਸਾਲ ਪਹਿਲਾਂ ਜਦੋਂ ਕਿ ਮੈਂ ਇੱਥੇ ਨਹੀਂ ਸਾਂ, ਆਊਟ ਆਫ ਸਟੇਟ ਗਿਆ ਹੋਇਆ ਸੀ, ਬਾਹਰ ਸਾਂ ਪੰਜਾਬ ਤੋਂ, ਇੱਥੇ ਇੱਕ ਔਰਤ ਨੇ ਆ ਕੇ ਗੇਟ ਦੇ ਬਾਹਰਲੇ ਪਾਸੇ ਦਵਾਈ ਖਾ ਲਈ। ਅਸੀਂ ਤੇ ਪ੍ਰਾਈਵੇਟ ਗੱਡੀ ਸਾਡੇ ਬੰਦੇ ਰੋਕ ਕੇ ਚੱਕ ਕੇ ਲੈ ਕੇ ਗਏ ਐ, ਉੱਥੇ ਤੱਕ ਪਹੁੰਚਾਇਆ, ਹਸਪੀਟਲ ਤੱਕ, ਐਂਬੂਲੈਂਸ ਨੂੰ ਕਾਲ ਕੀਤੀ, ਉੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ ਹੈ। ਉਸ ਵੇਲੇ ਲੜਕੀ ਦੀ ਭੈਣ ਨੇ ਟਰਾਈ ਕੀਤੀ ਸੀ ਕਿ ਸਾਡੇ ਤੇ ਉਹ ਕੇਸ ਪੈ ਜਾਏ, ਪਰ ਪੋਸਟਮਾਰਟਮ ਦੀ ਰਿਪੋਰਟ 'ਚ ਵੀ ਕਲੀਅਰ ਹੋ ਗਿਆ ਸੀ ਕਿਸੇ ਤਰ੍ਹਾਂ ਦਾ ਸਾਡੇ ਨਾਲ ਉਹਦਾ ਵਾਹ ਵਾਸਤਾ ਨਹੀਂ ਨਿਕਲਿਆ, ਕੋਈ ਸਾਡਾ ਕਸੂਰ ਉਹਦੇ ਵਿੱਚ ਨਹੀਂ ਨਿਕਲਿਆ। ਹਜ਼ਾਰਾਂ ਸੰਗਤਾਂ ਇੱਥੇ ਆਉਂਦੀਆਂ, ਹਜ਼ਾਰਾਂ ਲੋਕ ਆਉਂਦੇ ਆ, ਗੇਟ ਦੇ ਅੱਗੇ ਕੀ ਹੋ ਗਿਆ, ਸਾਡਾ ਉਹਦੇ ਵਿੱਚ ਕਸੂਰ ਨਹੀਂ ਸੀ ਨਿਕਲਿਆ। ਹੁਣ 13 ਸਾਲ ਬਾਅਦ ਉਸੇ ਲੜਕੀ ਦੇ ਭਰਾ ਨੇ ਹਾਈ ਕੋਰਟ ਰਿਟ ਪਾਈ ਹੈ ਤੇ ਮੈਂ ਆਪ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ, ਸੀਬੀਆਈ ਜਾਂਚ ਕਰੇ, ਉਸ ਤੋਂ ਵੀ ਵੱਡੀ ਚਾਹੇ ਏਜੰਸੀ ਜਾਂਚ ਕਰੇ, ਸਾਨੂੰ ਪਤਾ ਹੈ ਸਾਡਾ ਇਹਦੇ ਵਿੱਚ ਕੋਈ ਰਤੀ ਜਿੰਨਾ ਵੀ ਕਸੂਰ ਨਹੀਂ ਨਿਕਲੇਗਾ। ਪਹਿਲਾਂ ਵੀ ਟਰਾਈ ਕੀਤੀ ਸੀ, ਹੁਣ ਫੇਰ ਯਤਨ ਕਰ ਲਓ, ਕੋਈ ਕਸੂਰ ਸਾਡਾ ਇਹਦੇ ਵਿੱਚ ਨਹੀਂ ਸੀ। ਸੋ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਦੇਖੋ ਆ ਪਿਆਰ ਵਾਲਿਆਂ ਨੂੰ ਤਕਲੀਫ ਹੁੰਦੀ ਹੈ ਤੇ ਤੁਸੀਂ ਇਹ ਵੀਡੀਓ ਸਾਰੇ ਪਾਸੇ ਜ਼ਰੂਰ ਨਾਲ ਨਾਲ ਸ਼ੇਅਰ ਕਰ ਦਿਓ ਤੇ ਚੈਨਲਾਂ ਨੂੰ ਵੀ ਬੇਨਤੀ ਹੈ, ਉਹਨਾਂ ਦਾ ਪੱਖ ਤੁਸੀਂ ਸਾਰਿਆਂ ਵਿੱਚ ਰੱਖਿਆ ਤੇ ਸਾਡਾ ਪੱਖ ਵੀ ਰੱਖੋ, ਸਾਨੂੰ ਕੋਈ ਪ੍ਰੋਬਲਮ ਨਹੀਂ। ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਜਿਵੇਂ ਮਰਜ਼ੀ ਇਹਦਾ ਪਤਾ ਕਰਾ ਲਓ, ਕਿਸੇ ਤਰ੍ਹਾਂ ਦਾ ਸਾਡਾ ਇਹਦੇ ਵਿੱਚ ਕਸੂਰ ਨਹੀਂ ਹੈ। ਜਾਣਬੁੱਝ ਕੇ 13 ਸਾਲ ਦੀ ਗੱਲ ਨੂੰ ਅੱਜ ਦੇ ਕਤਲ ਨਾਲ, ਨਾਲੇ ਮੌਤ ਉਹਦੀ ਹਸਪੀਟਲ 'ਚ ਜਾ ਕੇ ਹੋਈ ਹੈ, ਪਰਮੇਸ਼ਰ ਦਵਾਰ ਵਿੱਚ ਕੋਈ ਇਦਾਂ ਦਾ ਕੁਛ ਨਹੀਂ ਹੋਇਆ ਜਿਹੜੀ ਅੱਜ News ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ। ਇੰਨੀ ਕੁ ਮੇਰੀ ਆਪ ਸਾਰਿਆਂ ਨੂੰ ਬੇਨਤੀ ਸੀ ਕਿ ਜਰੂਰ ਇਹਦੇ ਵੱਲ ਧਿਆਨ ਦੇਣਾ ਤੇ ਸਾਰੇ ਪਾਸੇ ਵੀਰ ਜਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਰਣਜੀਤ Dhadrianwale ਦਾ ਤੁਸੀਂ ਪੱਖ ਸੁਣਿਆ। ਉਹਨਾਂ ਦਾ ਇਹ ਕਹਿਣਾ ਸੀਗਾ ਕਿ ਇਹ ਬੇਬੁਨਿਆਦ ਖਬਰ ਹੈਗੀ ਹੈ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ। ਅਗਰ ਇਹਦੇ ਵਿੱਚ ਸੱਚਾਈ ਹੈਗੀ ਹੈ ਤੇ ਸਬੂਤ ਜਿਹੜੇ ਆ ਉਹ ਸਾਹਮਣੇ ਲਿਆਏ ਜਾਣ। ਦੂਸਰਾ ਜਿਹੜਾ ਉਹਨਾਂ ਨੇ ਕਿਹਾ ਕਿ ਕੁੜੀ ਦੀ ਮੌਤ ਹਸਪੀਟਲ ਜਾ ਕੇ ਹੋਈ ਸੀਗੀ, ਸਾਡਾ ਇਹਦੇ ਨਾਲ ਕੋਈ ਤਾਲੁਕ ਨਹੀਂ ਹੈਗਾ। ਅਗਰ ਕਿਸੇ ਦੇ ਕੋਲ ਕੋਈ ਸਬੂਤ ਹੈ ਤੇ ਉਹ ਸਾਹਮਣੇ ਲਿਆਏ ਜਾਣ, ਏਜੰਸੀਆਂ ਕੋ ਇਸ ਦੀ ਜਿਹੜੀ ਆ ਤਫਤੀਸ਼ ਕਰਵਾਈ ਜਾਵੇ ਤਾਂ ਕਿ ਮਾਮਲਾ ਜਿਹੜਾ ਵਾ ਕਲੀਅਰ ਹੋ ਜਾਵੇ, ਕਿਸੇ ਨੂੰ ਵੀ ਸ਼ੱਕ ਸ਼ੁਬੇ ਦੀ ਜ਼ਰੂਰਤ ਜਿਹੜੀ ਹੈ ਕਿਸੇ ਦੀ ਉਹ ਬਾਕੀ ਨਾ ਰਵੇ। ਤੇ ਦੂਸਰੇ ਪਾਸੇ ਤੁਸੀਂ ਉਸ ਨੌਜਵਾਨ ਦਾ ਵੀ ਪੱਖ ਸੁਣਿਆ ਹੋਣਾ ਵੈ ਕਿ ਉਹਦਾ ਇਹ ਕਹਿਣਾ ਸੀਗਾ ਕਿ ਮੈਂ ਜਦੋਂ ਮੇਰੀ ਭੈਣ ਦੇ ਨਾਲ ਇਹ ਕਾਂਡ ਹੋਇਆ, ਮੈਨੂੰ ਤਰ੍ਹਾਂ ਤਰ੍ਹਾਂ ਦੀਆਂ ਧਮਕੀਆਂ ਮਿਲਣ ਡਈਆਂ ਸੀ ਜਾਨੋਂ ਮਾਰਨੇ ਦੀਆਂ, ਮੈਂ ਆਪਣੀ ਜਾਨ ਬਚਾਉਂਦਾ ਫਿਰਨ ਡਿਆ ਸੀ, ਇਸ ਲਈ ਉਦੋਂ ਮੈਂ ਮਾਮਲੇ ਨੂੰ ਰਫਾ ਦਫਾ ਕਰ ਦਿੱਤਾ, ਮੈਂ ਉਸ ਤੇ ਗੱਲਬਾਤ ਨਹੀਂ ਕੀਤੀ। ਹੁਣ ਚੂੰਕਿ ਮੈਂ ਇਸ ਤੇ ਜ਼ਰੂਰੀ ਗੱਲ ਕਰਨਾ ਸਮਝਿਆ, ਮੈਂ ਇਸ ਲਈ ਜਾ ਕੇ ਰਿਟ ਦਾਇਰ ਕੀਤੀ। ਲੇਕਿਨ ਵੀਰੋ, ਮੈਂ ਇੱਕ ਆਪਣੀ ਜਿਹੜੀ ਰਾਏ ਤੁਹਾਨੂੰ ਦੇਣਾ ਚਾਹਾਂਗੀ, ਅੱਗੇ ਤੁਹਾਡੀ ਆਪਣੀ ਰਾਏ ਹਰ ਇਨਸਾਨ ਦੀ ਹੈ, ਉਹ ਜ਼ਰੂਰ ਕਮੈਂਟਾਂ ਵਿੱਚ ਦੱਸਿਓ। ਲੇਕਿਨ ਮੇਰੀ ਰਾਏ ਦੇ ਨਜ਼ਦੀਕ ਮੈਂ ਤੇ ਇਹ ਕਹਾਂਗੀ ਕਿ ਦੇਖੋ, 12 ਸਾਲ ਇੱਕ ਬਹੁਤ ਲੰਬਾ ਅਰਸਾ ਹੈਗਾ ਵਾ। ਚਲੋ ਉਹ 'ਚ ਸ਼ੁਰੂ 'ਚ ਉਹਦੇ 'ਚ ਹੋਏਗਾ ਦਬਾਅ, ਪ੍ਰੈਸ਼ਰ ਹੋਏਗਾ, ਲੇਕਿਨ ਇੰਨੀ ਦੇਰ ਉਹ ਕਿੱਥੇ ਰਿਹਾ? ਉਹਨੇ ਬਿਲਕੁਲ ਖਾਮੋਸ਼ੀ ਇਖਤਿਆਰ ਕੀਤੀ ਇਹ ਰਹੀ ਤੇ ਹੁਣ ਅਚਾਨਕ ਉਹਨੇ ਜਾ ਕੇ ਰਿਟ ਦਾਇਰ ਕਰ ਦਿੱਤੀ। ਅਗਰ ਵਾਕਈ ਉਹ ਸੱਚਾ ਹੈਗਾ ਤੇ ਜਿਸ ਤਰ੍ਹਾਂ ਕਿ ਬਾਬਾ ਰਣਜੀਤ Dhadrianwale ਕਹਿੰਦੇ ਆ ਕਿ ਉਸ ਦਾ ਜਿਹੜਾ ਸਬੂਤ ਹੈ ਉਹ ਸਾਹਮਣੇ ਲਿਆਏ ਜਾਣ, ਅਗਰ ਵਾਕਈ ਇਹ ਕਾਂਡ ਹੋਇਆ ਹੈ ਤੇ ਯਕੀਨਨ ਉਸ ਬੱਚੀ ਦਾ ਪੋਸਟਮਾਰਟਮ ਵੀ ਹੋਇਆ ਹੋਏਗਾ ਫਿਰ, ਕਿਉਂਕਿ ਉਹਦੀ ਹਸਪੀਟਲ 'ਚ ਜਾ ਕੇ ਡੈਥ ਹੋਈ ਹੈ, ਤੇ ਉਹ ਵੀ ਰਿਪੋਰਟ ਸਾਹਮਣੇ ਲਿਆਈ ਜਾਏ। ਔਰ ਏਜੰਸੀਆਂ ਕੋਲੋਂ ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਤਫਤੀਸ਼ ਕਰਵਾਓ, ਜਦ ਕੋਈ ਚਾਹੇ ਉਹ ਕਰਵਾ ਸਕਦੇ ਹੈਗੇ ਆ। ਤੇ ਐਡੇ ਵੱਡੇ ਦਾਅਵੇ ਉਹੀ ਬੰਦਾ ਕਰ ਸਕਦਾ ਹੈ ਜਿਹੜਾ ਬਿਲਕੁਲ ਪਾਕ ਸਾਫ਼ ਹੁੰਦਾ, ਜਿਹਨੂੰ ਕੋਈ ਡਰ ਹੁੰਦਾ ਵਾ, ਉਹ ਕਦੀ ਵੀ ਮੀਡੀਆ ਤੇ ਆ ਕੇ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਦਾ ਹੈਗਾ। ਬਾਕੀ ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਸੋਚਦੇ ਹੋ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ।